ਹਜ਼ੂਰ ਨੇ ਨਜ਼ਰ ਮਾਰਤੀ ਚਿੜੀ ਤੇ, ਫਿਰ ਜੋ ਰਹਿਮਤ ਭਰੀ ਨਜ਼ਰ ਪਈ ਨਾ ਚਿੜੀ ਤੇ, ਜਿਵੇਂ ਕੋਈ ਐ ਬੱਬਰ ਸ਼ੇਰ ਝਪਟ ਮਾਰਦਾ ਹਰਨ ਨੂੰ, ਕਹਿੰਦੇ ਐਸਾ ਭਿਆਨਕ ਰੂਪ ਧਾਰ ਕੇ ਇੱਕ ਦੇਖਾ ਭਲਾ ਚਿੜੀ ਤੋਂ ਬਾਅਦ ਸ਼ਹਿਨਸ਼ਾਹ ਕਲਗੀ ਵਾਲੇ ਨੇ ਆਪਣੇ ਨਾਨਕੇ ਪਿੰਡ 'ਚ ਕਿਉਂ ਤੜਵਾਇਆ।
ਹੋ ਸੁਣ ਨਿੰਦਿਆ ਸੰਤਾਂ ਦੀ, ਸਤਿਗੁਰ ਕਲਗੀਧਰ ਜੀ ਬੋਲੇ, ਤਰਲੋਕੀ ਕੰਬ ਗਈ ਪੈਂਦੀ ਗਰਜ ਮੇਦਨੀ ਡੋਲੇ।
ਸੰਤਾਂ ਦੇ ਸੰਗਤ ਨੂੰ ਸਤਿਗੁਰ ਚਾਹੁੰਦੇ ਸਬਕ ਸਿਖਾਉਣਾ, ਬਾਜਾਂ ਸੰਗ ਬਾਜ ਲੜੇ ਅੱਜ ਮੈਂ ਚਿੜੀਆਂ ਬਾਜ ਤੜਾਉਣਾ।
ਕਟਾ ਕਾਲੀਆਂ ਚੋਂ ਪੈਂਦੀ ਗਰਜ ਮੇਘ ਘਨਘੋਰੇ, ਨੈਣਾਂ ਵਿੱਚ ਸਤਿਗੁਰ ਦੇ ਇੱਕਦਮ ਆ ਗਏ ਸੁਰਖੀ ਡੋਰੇ।
ਨਰ ਸਿੰਘ ਭਗਵਾਨ ਜਨੇ ਬਣ ਗਿਆ ਰੂਪ ਬੜਾ ਤੇ ਡਰਾਉਣਾ, ਬਾਜਾਂ ਸੰਗ ਬਾਜ ਲੜੇ ਅੱਜ ਮੈਂ ਚਿੜੀਆਂ ਬਾਜ ਤੜਾਉਣਾ।
ਰੂਪ ਭਿਆਨਕ ਨੂੰ ਵੇਖਣ ਕੁੱਲ ਦੇਵਤੇ ਆਏ, ਅੱਜ ਨਵਾਂ ਨਰੈਣ ਜਗਾ ਨਾਰਦ ਗੋਬਿੰਦ ਗੋਬਿੰਦ ਗਾਏ।
ਓਏ ਅੱਜ ਵੇਖ ਸਤਿਗੁਰਾਂ ਨੂੰ, ਅੱਜ ਵੇਖ ਸਤਿਗੁਰਾਂ ਨੂੰ ਭੁੱਲ ਗਿਆ ਸ਼ਿਵ ਡਮਰੂ ਖੜਕਾਉਣਾ, ਬਾਜਾਂ ਸੰਗ ਬਾਜ ਲੜੇ ਅੱਜ ਮੈਂ ਚਿੜੀਆਂ ਬਾਜ ਤੜਾਉਣਾ।
ਫਿਰ ਕਾਜੀ ਨਾ ਜਿਹੜੀ ਲਾਣੀ ਸ਼ਰਤ ਲਗਾ ਲੈ, ਛੱਡ ਪੈਸੇ ਧੇਲੇ ਨਾ ਬਾਜੀ ਸਿਰਾ ਧੜਾਂ ਦੀ ਲਾ ਲੈ।
ਹੋ ਇੱਕ ਦਿਨ ਮਰ ਜਾਣਾ ਹੈ, ਜਗ ਕੋਈ ਬਾਰ ਬਾਰ ਨਹੀਂ ਆਉਣਾ, ਬਾਜਾਂ ਸੰਗ ਬਾਜ ਲੜੇ ਅੱਜ ਮੈਂ ਚਿੜੀਆਂ ਬਾਜ ਤੜਾਉਣਾ।
ਮਾਰੀ ਮਤ ਹਮੇ ਨੇ, ਮਾਰੀ ਮਤ ਹਮੇ ਨੇ, ਕਾਜੀ ਨਹੀਂ ਅੜੀ ਤੋਂ ਪਾਉਂਦਾ, ਦਸਮੇਸ਼ ਸਤਿਗੁਰਾਂ ਦਾ ਬਾਜੀ ਸਿਰਾ ਧੜਾਂ ਦੀ ਲਾਉਂਦਾ। ਹਉਮੈ ਵਸ ਹੋ ਕੇ ਚਾਹੁੰਦਾ ਸਤਿਗੁਰ ਸੇ ਚਤਰਾਉਣਾ, ਬਾਜਾਂ ਸੰਗ ਬਾਜ ਲੜੇ ਅੱਜ ਮੈਂ ਚਿੜੀਆਂ ਬਾਜ ਤੜਾਉਣਾ। ਹਉਮੈ ਕਾਜੀ ਦੀ ਸਤਿਗੁਰ ਨਜ਼ਰ ਚਿੜੀ ਵੱਲ ਮਾਰੀ, ਦਸ਼ਮੇਸ਼ ਚਿੜੀ ਬਲਦੀ ਹਾਂ ਦਰਵੇਸ਼ ਚਿੜੀ ਉੱਥੇ ਬਣ ਗਈ ਜੱਟ ਖਾਂ ਸ਼ਿੰਗਾਰੀ। ਜੱਟ ਬਾਜ ਪਾਰ ਸੁੱਟਿਆ,
ਹੁੰਦੇ ਜਿਵੇਂ ਖਲੋਣਾ, ਬਾਜਾ ਸਿੰਘ ਬਾਜ ਲੜੇ, ਅੱਜ ਮੈਂ ਚਿੜੀਆਂ ਬਾਗ ਤੜਾਉਣਾ।
ਸਰਸੀ ਕੰਬ ਗਿਆ, ਕਾਜੀ ਮੌਤ ਵੇਖ ਘਬਰਾਇਆ, ਕਾਜੀ ਮੌਤ ਵੇਖ ਘਬਰਾਇਆ। ਬਖਸ਼ੰਦ ਸਤਿਗੁਰਾਂ ਨੇ ਕਰਤਾ ਮਾਫ, ਕੰਠ ਨਾ ਲਾਇਆ।
ਹਿਮਾਚਲ ਰੰਗ ਲਿਖੇ ਰਾਜੇ ਸ਼ਾਮ ਬਰਾੜਾ ਗਾਣਾ, ਬਾਜਾ ਸਿੰਘ ਬਾਜ ਲੜੇ, ਅੱਜ ਮੈਂ ਚਿੜੀਆਂ ਬਾਜ ਤੜਾਉਣਾ।